ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ। ਕਰ ਦੋ, ਸ਼ਾਰਪ ਕਰ ਦੋ। ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ। ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਨ ਬਿਰਦ ਰਖਾਓ। ਮੈਂ ਮੂਰਖ ਕੀ ਕੇਤਕ ਬਾਤ ਹੈ। ਸਾਰੇ ਪੜ੍ਹੋ, ਰਿਪੀਟ ਪਾ ਦਿਓ। ਮੈਂ ਮੂਰਖ ਕੀ, ਸਾਰੀ ਸੰਗਤ ਜਪੋ। ਮੈਂ ਮੂਰਖ ਕੀ ਕੇਤਕ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ। ਸਾਧ ਸੰਗਤ ਗੱਜ ਕੇ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ, ਸੇ ਫਿਰ ਗਰਭਾਸ ਨਾ ਪਰਿਆ ਰੇ, ਸੇ ਫਿਰ ਗਰ, ਸੇ ਫਿਰ ਗਰਭਾਸ ਨਾ ਪਰਿਆ ਰੇ, ਸੇ ਫਿਰ ਗਰ।
ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਰਿਪੀਟ ਪਾਓ ਥੋੜੀ ਜਿਹੀ ਆਵਾਜ਼, ਖਾਲੀ ਖਾਲੀ ਜਿਹੀ। ਫਿਰ ਆਖੋ ਸਤਨਾਮ ਸ੍ਰੀ, ਗੱਜ ਕੇ ਆਖੋ ਸਾਧ ਸੰਗਤ ਸਤਨਾਮ ਸ੍ਰੀ। ਅੱਛਾ, ਚਾਹ ਪਾਣੀ ਪੀਤਾ ਤੁਸੀਂ ਸਾਰਿਆਂ ਨੇ? ਪੀਤਾ ਹੋਇਆ? ਫਿਰ ਗੱਜ ਕੇ ਆਖੋ ਸਤਨਾਮ ਸ੍ਰੀ। ਕਿਉਂਕਿ ਵਾਹਿਗੁਰੂ ਕਹਿੰਦਿਆਂ ਮੁਖ ਪਵਿੱਤਰ ਤੇ ਵਾਹਿਗੁਰੂ ਕਹਿੰਦਿਆਂ ਸਵਾਸਾਂ ਦਾ ਭਲਾ। ਜਿਹੜੇ ਸਵਾਸ ਨਾਲ ਆਪਾਂ ਵਾਹਿਗੁਰੂ ਕਹਿੰਦੇ ਨਾ, ਸਾਹ ਨਾਲ, ਉਹ ਸਵਾਸ ਸਫਲ। ਜਿਹੜੇ ਮੁਖ ਤੋਂ, ਜਿਸ ਰਸਨਾ ਤੋਂ ਉਚਾਰਨ ਹੁੰਦਾ ਸਤਨਾਮ ਸ੍ਰੀ ਵਾਹਿਗੁਰੂ, ਸਾਧ ਸੰਗਤ ਤੋਂ ਮੁਖ ਉਜਲਾ ਹੋ ਜਾਂਦਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਉਹ ਮੂੰਹ ਸੋਹਣੇ, ਮੁਖ ਉਜਲੇ, ਜਿਸ ਰਸਨਾ ਤੋਂ ਭਾਗਾਂ ਨਾਲ ਉਚਾਰਨ ਹੁੰਦਾ ਸਤਨਾਮ ਸ੍ਰੀ। ਫਿਰ ਆਖੋ ਸਤਨਾਮ ਸ੍ਰੀ। ਕਿਉਂਕਿ ਸਾਧ ਸੰਗਤ ਬਿਨਾਂ ਭਾਗਾਂ ਤੋਂ ਆਪਾਂ ਰਸਨਾ ਤੋਂ ਕਹਿ ਨਹੀਂ ਸਕਦੇ। ਵਾਹਿਗੁਰੂ ਦਾ ਨਾਮ ਬਿਨਾਂ ਭਾਗਾਂ ਤੋਂ ਨਹੀਂ ਕੋਈ ਜਪ ਸਕਦਾ। ਆਪਾਂ ਸਵੇਰ ਤੋਂ ਨੀਂਦ ਤੋਂ ਜਾਗੇ ਆ, ਭਾਵੇਂ ਕੋਈ ਲੇਟ ਤੋਂ ਲੇਟ 6 ਵਜੇ ਉੱਠਿਆ ਹੋਏਗਾ, ਦੁਪਹਿਰ ਦਾ 1 ਵੱਜ ਗਿਆ, 7 ਘੰਟੇ ਨੀਂਦ ਤੋਂ 8 ਘੰਟੇ ਜਾਗਿਆਂ ਹੋ ਗਏ। ਔਰ ਸਾਧ ਸੰਗਤ ਆਪਣੇ ਮਨ ਨਾਲ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਫੈਸਲਾ ਕਰ ਵਿਚਾਰ ਕਰਿਓ, ਹੋ ਸਕਦਾ ਸਵੇਰ ਦਾ 8 ਵਾਰ ਵੀ ਵਾਹਿਗੁਰੂ ਨਾ ਕਿਹਾ ਹੋਵੇ। ਆਪਾਂ ਸੰਸਾਰ ਦੀਆਂ ਗੱਲਾਂ ਕੀਤੀਆਂ ਨੇ, ਘਰ ਪਰਿਵਾਰ ਦੀਆਂ ਗੱਲਾਂ ਕੀਤੀਆਂ ਨੇ, ਕਾਰੋਬਾਰ ਦੀਆਂ ਗੱਲਾਂ ਕੀਤੀਆਂ ਨੇ। ਜਦੋਂ ਤੋਂ ਸਵੇਰ ਤੋਂ ਨੀਂਦ ਤੋਂ ਜਾਗ ਖੁੱਲੀ, ਆਪਾਂ ਕੋਈ ਨਾ ਕੋਈ ਗੱਲਾਂ ਕਰ ਰਹੇ ਹਾਂ। ਪਰ ਸਾਧ ਸੰਗਤ ਜਦੋਂ ਦੇ ਸੰਗਤ ਵਿੱਚ ਆ ਕੇ ਬੈਠੇ ਹੋ, ਕਿੰਨੀ ਵਾਰ ਆਪਾਂ ਜਪ ਲਿਆ ਸਤਨਾਮ ਸ੍ਰੀ? ਘਰ ਨਹੀਂ ਆਪਾਂ ਨੂੰ ਯਾਦ ਆਇਆ, ਕੰਮ ਕਾਰ ਕਰਦਿਆਂ ਥੋੜੀ ਯਾਦ ਆਇਆ, ਰਸਤੇ ਵਿੱਚ ਤੁਰ ਕੇ ਆਏ ਆਪਾਂ ਗੱਲਾਂ ਹੀ ਕਰਦੇ ਆਏ ਸੰਸਾਰ ਦੀਆਂ। ਦੱਸੋ ਕਿਸੇ ਨੂੰ ਵਾਹਿਗੁਰੂ ਯਾਦ ਆਇਆ? ਕੋਈ ਬਹੁਤ ਵਿਰਲਾ ਰੂਹ ਭਾਗਾਂ ਵਾਲੀ। ਇਸ ਲਈ ਸਾਧ ਸੰਗਤ, ਸੰਗਤ ਵਿੱਚ ਭਾਗ ਵੱਡੇ ਬਣਦੇ, ਇੱਥੇ ਬੈਠਿਆਂ ਨਾਮ ਚੇਤੇ ਆਉਂਦਾ। ਤਾਂਹੀਓ ਮਹਾਰਾਜ ਨੇ ਕਿਹਾ ਵਡ ਭਾਗੀ ਹਰ ਸੰਗਤ ਪਾਵੇ। ਭਾਈ ਜਿਹਨੂੰ ਸੰਗਤ ਵਿੱਚ ਬੈਠਿਆਂ ਵੀ ਵਾਹਿਗੁਰੂ ਨਾਮ ਨਾ ਚੇਤੇ ਆਵੇ, ਜਿਹਨੂੰ ਸਾਧ ਸੰਗਤ ਵਿੱਚ ਵੀ ਰਸਨਾ ਵਾਹਿਗੁਰੂ ਨਾ ਕਵੇ, ਫਿਰ ਸਾਧ ਸੰਗਤ ਉਹਦੇ ਭਾਗ ਮਾੜੇ ਨੇ, ਉਹਨੂੰ ਕਿੱਥੇ ਨਾਮ ਚੇਤੇ ਆਏਗਾ। ਇਸ ਲਈ ਆਪਾਂ ਸਰੀਰ ਕਰਕੇ ਬੈਠੇ ਆਂ ਔਰ ਯਤਨ ਕਰੀਏ ਸਿੱਖ ਕਿਤੇ ਘਰ ਨਾ ਰਹਿ ਜਾਏ, ਸਰੀਰ ਇੱਥੇ ਰਹਿ ਜਾਏ। ਤੁਸੀਂ ਕਹੋਗੇ ਕਿਵੇਂ ਹੋ ਸਕਦਾ? ਸੰਗਤ ਵਿੱਚ ਤਾਂ ਗੁਰਸਿੱਖ ਹੀ ਬੈਠੇ ਨੇ, ਪਰ ਪਾਤਸ਼ਾਹ ਨੇ ਕਿਹਾ ਭਾਈ ਇਹ ਵੀ ਹੋ ਸਕਦਾ ਇਕੱਲੇ ਸਰੀਰ ਬੈਠੇ ਹੋਣ, ਸਿੱਖ ਇੱਥੇ ਨਾ ਹੋਣ।
ਕਿਉਂਕਿ ਸਿੱਖ ਜਿਹੜਾ ਹੈ ਉਹ ਗੁਰੂ ਦੀ ਮੱਤ ਅਨੁਸਾਰ ਸੁਰਤੀ ਹੈ। ਜੇ ਸਰੀਰ ਨਾਲ ਸੁਰਤ ਹਾਜ਼ਰ ਹੈ ਫਿਰ ਸਿੱਖ ਹਾਜ਼ਰ ਹੈ, ਜੇ ਸੁਰਤ ਨਹੀਂ ਫਿਰ ਇਕੱਲਾ ਸਰੀਰ ਹੈ। ਕਿਉਂਕਿ ਪਾਤਸ਼ਾਹ ਨੇ ਕਿਹਾ ਭਾਈ ਸ਼ਬਦ ਗੁਰੂ ਹੈ ਤੇ ਸੁਰਤ ਧੁਨ ਜਿਹੜਾ ਉਹ ਚੇਲਾ ਹੈ। ਜੇ ਤੁਹਾਡੀ ਸੁਰਤ ਹਾਜ਼ਰ ਨਹੀਂ ਹੈ ਫਿਰ ਇਹਦਾ ਮਤਲਬ ਚੇਲਾ ਭਾਵ ਸਿੱਖ ਹਾਜ਼ਰ ਨਹੀਂ ਹੈ, ਸਰੀਰ ਬੈਠੇ ਨੇ। ਔਰ ਸਾਧ ਸੰਗਤ ਇਸੇ ਲਈ ਵਾਰ-ਵਾਰ ਤੁਹਾਨੂੰ ਹਰ ਇੱਕ ਜਥੇ ਨੇ ਜਪਾਉਣਾ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂ? ਸੁਰਤ ਹਾਜ਼ਰ ਹੋ ਜਾਏ, ਸੁਰਤੀ ਦੀ ਹਾਜ਼ਰੀ ਹੈ। ਇੱਕ ਵਾਰ ਸਾਰੀ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਲਤਾਨਪੁਰ ਲੋਧੀ ਇੱਕ ਸਥਾਨ ਹੈ ਮਹਾਰਾਜ ਜੀ ਦਾ, ਉਹ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਅੰਤਰਜਾਮਤਾ ਸਾਹਿਬ। ਉਹਦੀ ਸਾਖੀ ਹੀ ਇਹ ਹੈ ਕਿ ਉੱਥੇ ਪਾਤਸ਼ਾਹ ਨੇ ਨਵਾਬ ਦੌਲਤ ਖਾਨ ਲੋਧੀ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੇ ਨਾਲ ਨਮਾਜ਼ ਅਦਾ ਕਰਾਂਗੇ ਅਸੀਂ। ਉਹਨਾਂ ਕਿਹਾ ਮਹਾਰਾਜ ਜੇ ਤੁਹਾਡੀ ਨਜ਼ਰ ਵਿੱਚ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ, ਸਭ ਬਰਾਬਰ ਹੈ, ਤੁਸੀਂ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਮਹਾਰਾਜ ਤੁਹਾਡੀ ਨਜ਼ਰ 'ਚ ਸਭ ਇੱਕ ਬਰਾਬਰ ਨੇ, ਫਿਰ ਸਾਡੇ ਨਾਲ ਨਮਾਜ਼ ਪੜ੍ਹੋ, ਫਿਰ ਮਸੀਤ ਵਿੱਚ ਜਾਣ ਵਿੱਚ ਕੀ ਦਿੱਕਤ ਹੈ? ਪਾਤਸ਼ਾਹ ਨੇ ਕਿਹਾ ਕੋਈ ਦਿੱਕਤ ਨਹੀਂ, ਤੁਹਾਡੇ ਨਾਲ ਮਸੀਤ ਵਿੱਚ ਵੀ ਜਾਵਾਂਗੇ, ਤੁਸੀਂ ਨਮਾਜ਼ ਅਦਾ ਕਰੋਗੇ ਮੈਂ ਵੀ ਨਮਾਜ਼ ਅਦਾ ਕਰਾਂਗਾ, ਕਿਉਂਕਿ ਨਮਾਜ਼ ਅਦਾ ਕਰਨੀ ਅੱਲਾਹ ਤਾਲਾ ਖੁਦਾ ਦੀ ਬੰਦਗੀ ਹੈ, ਉਹਦਾ ਸ਼ੁਕਰਾਨਾ ਹੈ, ਉਹ ਮੈਂ ਜ਼ਰੂਰ ਕਰਾਂਗਾ। ਜੇ ਤੁਸੀਂ ਕਰੋਗੇ ਮੈਂ ਵੀ ਨਮਾਜ਼ ਅਦਾ ਕਰਾਂਗਾ। ਹਜ਼ੂਰ ਪਹੁੰਚ ਜਾਂਦੇ ਨੇ, ਸ਼ੁੱਕਰਵਾਰ ਦਾ ਦਿਨ ਹੈ, ਸੈਂਕੜੇ ਲੋਕਾਂ ਦੀ ਭੀੜ ਲੱਗ ਗਈ, ਮੁਸੱਲੇ ਵਿਛ ਚੁੱਕੇ ਸਨ ਜਿਹਦੇ ਉੱਤੇ ਨਮਾਜ਼ ਅਦਾ ਹੋਣੀ ਸੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ ਵੀ ਇੱਕ ਮੁਸੱਲਾ ਵਿਛਾਇਆ ਗਿਆ। ਮੁਸੱਲਾ ਸਮਝਦੇ ਹੋ? ਮੂਹੜਾ ਟਾਈਪ ਇੱਕ ਛੋਟਾ ਜਿਹਾ ਕੱਪੜਾ ਹੁੰਦਾ ਹੈ, ਉਹ ਮੁਸਲਮਾਨ ਵੀਰ ਕੋਲ ਰੱਖਦੇ ਨੇ, ਜਦੋਂ ਨਮਾਜ਼ ਪੜ੍ਹਨੀ ਹੋਵੇ ਉਹਨੂੰ ਧਰਤੀ ਤੇ ਵਿਛਾਉਂਦੇ ਨੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ ਵੀ ਮੁਸੱਲਾ ਵਿਛਾ ਦਿੱਤਾ ਗਿਆ ਹੈ। ਸਭ ਦੇ ਮੁਸੱਲੇ ਵਿਛ ਗਏ ਨੇ। ਜਦੋਂ ਕਾਜ਼ੀ ਨੇ ਉੱਚੀ ਆਵਾਜ਼ ਵਿੱਚ ਬਾਂਗ ਦਿੱਤੀ, ਆਇਤ ਪੜ੍ਹਨੀ ਸ਼ੁਰੂ ਕੀਤੀ, ਨਮਾਜ਼ ਸ਼ੁਰੂ ਹੋਈ, ਸਾਰਿਆਂ ਨੇ ਹੱਥ ਇਸ ਤਰ੍ਹਾਂ ਕਰ ਲਏ, ਕਲਮਾ ਪੜ੍ਹਨ ਤੋਂ ਬਾਅਦ ਗੋਡਨੇ ਟੇਕ ਦਿੱਤੇ, ਪਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਸੇ ਤਰ੍ਹਾਂ ਖੜੇ ਰਹੇ। ਨਮਾਜ਼ ਚੱਲਦੀ ਰਹੀ, ਕਲਮਾ ਪੜ੍ਹਦੇ ਗਏ, ਨਮਾਜ਼ ਦੀਆਂ ਆਇਤਾਂ ਬੋਲੀਆਂ ਜਾ ਰਹੀਆਂ ਸਨ, ਅਦਾ ਹੋ ਰਹੀ ਸੀ। ਔਰ ਹੁਣ ਨਮਾਜ਼ ਪੜ੍ਹਨ ਵਾਲਾ ਕੋਲ ਖਲੋਤਾ ਨਵਾਬ ਦੌਲਤ ਖਾਨ ਲੋਧੀ, ਕਾਜੀ ਤੇ ਹੋਰ ਲੋਕ ਉਹ ਵੇਖ ਰਹੇ ਨੇ ਗੁਰੂ ਨਾਨਕ ਸਾਹਿਬ ਨਹੀਂ ਨਮਾਜ਼ ਅਦਾ ਕਰ ਰਹੇ। ਜਿਵੇਂ ਹੀ ਨਮਾਜ਼ ਖਤਮ ਹੋਈ, ਬੜੇ ਗੁੱਸੇ ਵਿੱਚ ਨਵਾਬ ਦੌਲਤ ਖਾਨ ਲੋਧੀ ਬੋਲਿਆ, ਕਹਿਣ ਲੱਗਾ ਹੇ ਨਾਨਕ, ਤੁਸੀਂ ਸਾਡੀ ਨਮਾਜ਼ ਦੀ ਤੌਹੀਨ ਕੀਤੀ ਹੈ। ਪਾਤਸ਼ਾਹ ਨੇ ਕਿਹਾ, ਨਹੀਂ, ਬਿਲਕੁਲ ਤੌਹੀਨ ਨਹੀਂ ਕੀਤੀ। ਕਹਿਣ ਲੱਗਾ, ਤੁਸੀਂ ਵਾਅਦਾ ਕੀਤਾ ਸੀ ਕਿ ਮੈਂ ਵੀ ਨਮਾਜ਼ ਅਦਾ ਕਰਾਂਗਾ, ਸਭ ਦੇ ਸਾਹਮਣੇ ਤੁਸੀਂ ਖਲੋਤੇ ਰਹੇ ਹੋ, ਨਾ ਸਜਦਾ ਕੀਤਾ, ਨਾ ਗੋਡਨੇ ਟੇਕੇ, ਨਾ ਤੁਸੀਂ ਕਲਮਾ ਪੜ੍ਹਿਆ, ਨਾ ਨਮਾਜ਼ ਅਦਾ ਕੀਤੀ। ਪਾਤਸ਼ਾਹ ਨੇ ਕਿਹਾ, ਨਵਾਬ ਸਾਹਿਬ, ਆਪਣਾ ਵਾਅਦਾ ਇਹ ਹੋਇਆ ਸੀ ਜੇ ਤੁਸੀਂ ਨਮਾਜ਼ ਅਦਾ ਕਰੋਗੇ ਮੈਂ ਵੀ ਨਮਾਜ਼ ਅਦਾ ਕਰਾਂਗਾ, ਤੁਸੀਂ ਤੇ ਨਮਾਜ਼ ਅਦਾ ਕੀਤੀ ਨਹੀਂ। ਕਹਿਣ ਲੱਗੇ, ਕਿਉਂ? ਪਾਤਸ਼ਾਹ ਨੇ ਕਿਹਾ, ਇਮਾਨਦਾਰੀ ਨਾਲ ਦੱਸ, ਪੂਰੀ ਨਮਾਜ਼ ਵਿੱਚ ਤੇਰੀ ਸੁਰਤ ਕਾਬਲ ਕੰਧਾਰ ਦੀ ਮੰਡੀ ਵਿੱਚ ਘੋੜੇ ਖਰੀਦਦੀ ਰਹੀ, ਤੇਰੇ ਕੋਲੋਂ ਇਰਾਕੀ ਘੋੜੇ ਦਾ ਮੁੱਲ ਹੀ ਨਹੀਂ ਲੱਗ ਸਕਿਆ, ਪੂਰੀ ਨਮਾਜ਼ ਵਿੱਚ ਤੂੰ ਘੋੜੇ ਖਰੀਦਦਾ ਰਿਹਾ। ਸਤਿਗੁਰ ਦੀ ਅੰਤਰਯਾਮਤਾ ਵੇਖ ਕੇ ਡਰ ਗਿਆ ਨਵਾਬ ਦੌਲਤ ਖਾਨ ਲੋਧੀ। ਉਹਨੇ ਕਿਹਾ, ਬਿਲਕੁਲ ਦਰੁਸਤ ਹੈ। ਜਦੋਂ ਹੀ ਨਮਾਜ਼ ਦੀ ਵਾਂਗ ਕਾਜੀ ਸਾਹਿਬ ਨੇ ਸ਼ੁਰੂ ਕੀਤੀ, ਮੇਰੀ ਸੁਰਤ ਪਹੁੰਚ ਗਈ ਘੋੜਿਆਂ ਦੀ ਮੰਡੀ ਵਿੱਚ। ਉਹ ਜਿਹੜਾ ਘੋੜਾ ਮੈਂ ਇੰਨੇ ਮਹੀਨੇ ਪਹਿਲਾਂ ਵੇਖਿਆ ਸੀ, ਉਹਦੀ ਯਾਦ, ਉਹਦਾ ਮੁੱਲ ਲਗਾਉਂਦਾ ਰਿਹਾ। ਹਾਂ, ਮੇਰਾ ਧਿਆਨ ਘੋੜਿਆਂ ਵਿੱਚ ਰਿਹਾ, ਮੇਰੀ ਸੁਰਤ ਘੋੜਿਆਂ ਦੀ ਮੰਡੀ ਵਿੱਚ ਰਹੀ, ਇਹ ਹਕੀਕਤ ਹੈ। ਪਰ ਪਾਤਸ਼ਾਹ, ਕਾਜੀ ਸਾਹਿਬ ਨੇ ਤੇ ਨਮਾਜ਼ ਪੜ੍ਹੀ ਹੈ ਨਾ, ਤੁਸੀਂ ਇਹਨਾਂ ਨਾਲ ਪੜ੍ਹ ਲੈਣੀ ਸੀ। ਜਦੋਂ ਵਾਅਦਾ ਕੀਤਾ ਉਦੋਂ ਕਾਜੀ ਵੀ ਵਿੱਚ ਹਾਜ਼ਰ ਸੀ, ਸਾਡੇ ਦੋਵਾਂ ਨਾਲ ਤੁਸੀਂ ਵਾਅਦਾ ਕੀਤਾ ਹੈ। ਹਜ਼ੂਰ ਹਲਕਾ ਜਿਹਾ ਮੁਸਕਰਾ ਕੇ ਬੋਲੇ, ਕਾਜੀ ਸਾਹਿਬ ਨੇ ਵੀ ਨਮਾਜ਼ ਕਿੱਥੋਂ ਅਦਾ ਕੀਤੀ ਹੈ? ਜ਼ਬਾਨ ਤੋਂ ਕਲਮਾ ਪੜ੍ਹਿਆ, ਗੋਡਨੇ ਟਿਕ ਕੇ ਜਾ ਰਹੇ ਸਨ, ਹੱਥ ਚੁੱਕ ਕੇ ਖੁਦਾ ਵੱਲ ਇਸ ਤਰ੍ਹਾਂ ਯਾਦ ਕੀਤਾ ਜਾ ਰਿਹਾ ਸੀ, ਪਰ ਖੁਦਾਵੰਦ ਦੀ ਨਮਾਜ਼ ਨਹੀਂ ਸੀ ਹੋ ਰਹੀ। ਕਹਿਣਗੇ, ਕਿਉਂ? ਹਜ਼ੂਰ ਨੇ ਕਿਹਾ, ਪੁੱਛੋ ਕਾਜੀ ਸਾਹਿਬ ਨੂੰ, ਪੂਰੀ ਨਮਾਜ਼ ਵਿੱਚ ਘਰ ਵਿੱਚ ਬਸ਼ੇਰੀ ਨੂੰ ਬੰਨ੍ਹਦਾ ਰਹਿ ਗਿਆ, ਖਬਰਿਆ ਬਸ਼ੇਰੀ ਕਿਸੇ ਨੇ ਬੰਨੀ ਹੈ, ਖਬਰਿਆ ਨਹੀਂ, ਕਿਤੇ ਖੂਹ ਵਿੱਚ ਹੀ ਨਾ ਡਿੱਗ ਜਾਏ। ਕਹਿਣਗੇ, ਇਹਨੂੰ ਪੁੱਛੋ। ਉਸ ਤੋਂ ਬਾਅਦ ਤੀਜਾ ਕੋਈ ਬੰਦਾ ਨਹੀਂ ਸੀ ਜਿਹਨੇ ਇਹ ਕਿਹਾ ਹੋਵੇ ਕਿ ਮਹਾਰਾਜ ਮੇਰੇ ਨਾਲ ਨਮਾਜ਼ ਪੜ੍ਹ ਲੈਣੀ ਸੀ। ਪਤਾ ਕਿਉਂ? ਕਈ ਵਾਰ ਧਰਮ ਦਾ ਕਰਮ ਕਰਦਿਆਂ ਮਨ ਉੱਥੇ ਪਹੁੰਚ ਜਾਂਦਾ ਹੈ, ਜੇ ਦੱਸਣ ਲੱਗ ਜਾਓ ਤੇ ਤੁਸੀਂ ਹੈਰਾਨ ਹੋਵੋਗੇ। ਕਰਮ ਧਰਮ ਦਾ ਹੋ ਰਿਹਾ ਹੈ, ਮਨ ਕੁਝ ਉਹ ਕਰ ਰਿਹਾ ਜਿਹੜਾ ਵਾਕਿਆ ਦੱਸਿਆ ਹੀ ਨਹੀਂ ਜਾ ਸਕਦਾ। ਉੱਥੇ ਗੁਰਦੁਆਰਾ ਅੰਤਰਜਾਮ ਤਾਂ ਉਹ ਕੱਲਾ ਪਾਤਸ਼ਾਹ ਨੇ ਉਹਨਾਂ ਨੂੰ ਨਹੀਂ ਕਿਹਾ, ਉਹ ਸਾਨੂੰ ਵੀ ਸਮਝਾਇਆ, ਭਾਈ ਸਿੱਖੋ, ਜਦੋਂ ਕੋਈ ਨਾਮ ਜਪਦਿਆਂ, ਬਾਣੀ ਪੜ੍ਹਦਿਆਂ, ਸੰਗਤ ਕਰਦਿਆਂ ਕੋਈ ਫੁਰਨਾ ਯਾਦ ਆਵੇ, ਆਪਣੇ ਫੁਰਨਿਆਂ ਤੇ ਧਿਆਨ ਰੱਖੋ, ਆਪਣੀ ਸੁਰਤੀ ਤੇ ਧਿਆਨ ਰੱਖੋ, ਕਿਉਂਕਿ ਸੁਰਤ ਹੀ ਚੇਲਾ ਹੈ, ਸਰੀਰ ਨਹੀਂ। ਇਸ ਲਈ ਜਦੋਂ ਸ਼ਬਦ ਜਪਣਾ ਉਦੋਂ ਧਿਆਨ ਨਾਲ ਸੁਰਤ ਨਾਲ ਜਪੋ, ਸਤਨਾਮ ਸ੍ਰੀ ਵਾਹਿਗੁਰੂ। ਸੁਰਤੀ ਸ਼ਬਦ ਦੀ ਪਰਕਰਮਾ ਵਿੱਚ ਰਵੇ। ਔਰ ਸਾਧ ਸੰਗਤ, ਇੱਕ ਚੀਜ਼ ਨੁਕਤਾ ਧਿਆਨ ਵਿੱਚ ਰੱਖਿਓ, ਜਦੋਂ ਪਾਠ ਕਰੀਏ, ਸਵੇਰੇ ਨੇਮ ਕਰਦੇ ਹੋ ਤੁਸੀਂ, ਸਾਰੇ ਕਰਦੇ ਹੋ, ਸਾਡੇ ਨਾਲੋਂ ਵੱਧ ਤੁਹਾਡਾ ਨੇਮ ਹੈ।
ਪਰ ਜਦੋਂ ਨਿਤਨੇਮ ਕਰੋ, ਜੇ ਪਾਠ ਪੜ੍ਹਦੇ ਆ, ਜਪਜੀ ਪੜ੍ਹਦੇ ਆ, ਚਿੱਤ ਵਿੱਚ ਯਾਦ ਆ ਜਾਏ ਨਾ ਵੀ ਫਲਾਨੇ ਨੂੰ ਸੁਨੇਹਾ ਦੇਣਾ ਸੀ, ਪਹਿਲਾਂ ਪਾਠ ਬੰਦ ਕਰਕੇ ਉਹਨੂੰ ਸੁਨੇਹਾ ਦੇ ਦਿਓ, ਨਹੀਂ ਤੇ ਜਪਜੀ ਸਾਹਿਬ ਦੇ ਅੱਖਰ ਅੱਖਾਂ ਪੜ੍ਹਦੀਆਂ ਰਹਿਣਗੀਆਂ, ਸੁਰਤੀ ਉਹਦੇ ਨਾਲ ਹੀ ਗੱਲਾਂ ਕਰਦੀ ਰਹੇਗੀ। ਜੇ ਪਾਠ ਪੜ੍ਹਦੇ ਆ ਚਿੱਤ ਵਿੱਚ ਧਿਆਨ ਆ ਜਾਏ ਨਾ ਵੀ ਕਿਤੇ ਗੈਸ ਚੱਲਦਾ ਤੇ ਨਹੀਂ ਰਹਿ ਗਿਆ, ਦੁੱਧ ਉਬਲ ਹੀ ਨਾ ਜਾਵੇ, ਪਹਿਲਾਂ ਪਾਠ ਬੰਦ ਕਰਕੇ ਗੈਸ ਵੇਖ ਕੇ ਆਓ ਕਿ ਚੱਲਦਾ ਤੇ ਨਹੀਂ ਹੈ, ਨਹੀਂ ਤੇ ਤੁਹਾਡਾ ਧਿਆਨ ਅੱਖਾਂ ਅੱਖਰ ਪੜ੍ਹਨਗੀਆਂ, ਤੁਹਾਡੀ ਸੁਰਤੀ ਕਿਚਨ ਵਿੱਚ ਰਹੇਗੀ। ਜਿਹੜਾ ਕੰਮ ਸੁਰਤੀ ਵਿੱਚ ਆ ਰਿਹਾ ਹੈ ਪਹਿਲਾਂ ਉਹਨੂੰ ਪਾਸੇ ਕਰ ਦੇਣਾ ਚਾਹੀਦਾ। ਸਾਧ ਸੰਗਤ, ਏਦਾਂ ਸੁਰਤ ਟਿਕੇਗੀ। ਹਜ਼ੂਰ ਨੇ ਤਾਈਓ ਬਚਨ ਕਿਹਾ, ਭਾਈ ਚਿੱਤ ਲਾ ਕੇ ਜਪੋ ਸਤਨਾਮ ਸ੍ਰੀ ਵਾਹਿਗੁਰੂ। ਇਹ ਜਪਿਆ ਨਾਮ ਫਿਰ ਦਰਗਾਹ ਵਿੱਚ ਇੱਕ ਖਿੰਨ ਵੀ ਜਪਿਆ ਜਾਵੇ ਤਾਂ ਵੀ ਲਾਹਾ ਹੋ ਜਾਏ।